ਬਾਬਿਓ? ਠੀਕ ਆ, ਠੀਕ ਆ, ਚੜ੍ਹਦੀਆਂ ਕਲਾ, ਬਹੁਤ ਵਧੀਆ। ਤੁਸੀਂ ਸੁਣਾਓ ਸਾਰੇ ਭਰਾ ਕਿੱਦਾਂ? ਸਾਰੇ ਭਰਾ ਠੀਕ ਨੇ? ਦਿਨੇਸ਼ ਕਪੂਰ ਚੱਕੋ ਭਰਾਵਾ, ਤੇਰਾ ਆਈ ਨਹੀਂ ਇੱਧਰ ਚੱਕਣਾ, ਹੁਣ ਤੈਨੂੰ ਕੀ ਆ ਦੱਸ ਤੇਰਾ ਮੈਨੂੰ ਕੋਈ ਇੱਧਰ ਸ਼ੋਅ ਹੀ ਨਹੀਂ ਹੋਇਆ ਤੇ ਹੁਣ ਮੈਂ ਕੀ ਦੱਸ ਕੀ ਕਰਾਂ ਇਧਰੋਂ। ਪਿਆਰ ਕਰਨ ਵਾਲੇ ਜਿਹੜੇ ਭਰਾ ਸਾਡੇ ਨਾਲ ਜੁੜੇ ਆ, ਸ਼ੇਅਰ ਜ਼ਰੂਰ ਕਰ ਦਿਓ Video ਨੂੰ। ਨਹੀਂ ਦਿਨੇਸ਼ ਕਪੂਰ ਭਰਾਵਾ ਇਧਰੋਂ ਆਇਆ ਨਹੀਂ ਹਜੇ। ਲਖਬੀਰ ਮਹਿਲ, ਵਾਹ ਲਖਬੀਰ, ਵਾਹ ਲਖਬੀਰ। ਤਕੇਲ ਸਿੰਘ ਜੀ, ਦਾਨਸ਼ ਕਪੂਰ ਨੇ ਤੁਹਾਨੂੰ ਦੱਸਿਆ ਸੀ। ਆ ਬਾਬੇ ਯਾਰ ਅਰਜਨ ਵੈਲੀ, ਤੂੰ Video ਕਾਲ ਚ ਆ, ਉਹਨਾਂ ਚਿਰ ਤੇਰੀ ਗੱਲ ਨਹੀਂ ਸੁਣਨੀ ਜਿੰਨਾ ਤੂੰ Video ਕਾਲ ਚ ਨਾ, ਫਿਰ ਤੇਰੀ ਮਰਜ਼ੀ, ਫਿਰ ਤੂੰ ਕਮੈਂਟ ਕਰੀ ਜਾ ਜਿੰਨੇ ਮਰਜ਼ੀ ਕਰਨੇ ਆ। ਫੇਸ ਟੂ ਫੇਸ ਗੱਲ ਕਰਨੀ। ਤੈਨੂੰ ਮੈਂ ਉਦੋਂ ਵੀ ਆਖਿਆ ਵੀ ਤੂੰ Video ਕਾਲ ਚ ਆ, ਤੂੰ ਕਹਿੰਦਾ ਮੈਂ Video ਕਾਲ ਚ ਆਉਣਾ ਨਹੀਂ। ਯਾਰ ਤੂੰ Video ਕਾਲ ਚ ਆਉਂਦਾ ਕਿਉਂ ਨਹੀਂ ਦੱਸ? ਤੈਨੂੰ ਡਰ ਕਿਹੜੀ ਗੱਲੋਂ ਦਾ? ਤੂੰ ਸੱਚਾ ਬੰਦਾ ਯਾਰ ਹੈ। ਉੱਤੇ ਪਹਿਲਾਂ ਸੰਤਾਂ ਦੀ ਫੋਟੋ ਲੱਗੀ ਹੁੰਦੀ, ਹੁਣ ਮੈਨੂੰ ਲੱਗਦਾ ਤੂੰ ਹੋਰ ਲਾ ਦੀ ਉੱਤੇ ਕੋਈ। ਤੂੰ Video ਕਾਲ ਚ ਆਪਾਂ ਗੱਲ ਕਰਦੇ ਆਂ, ਆਹਮਣੇ ਸਾਹਮਣੇ ਸਾਰੀ ਕਰਦੇ ਆਂ ਗੱਲ ਆਪਾਂ, ਠੀਕ ਹੈ ਨਾ? ਪਰ ਤੂੰ ਭੈੜਾ ਨਿਕਲਦਾ, ਤੂੰ Video ਕਾਲ ਚ ਆਉਂਦਾ ਨਹੀਂ, ਭੱਜ ਜਾਣਾ Video ਕਾਲ ਦੇ ਵਿੱਚੋਂ ਯਾਰ। ਬਾਈ ਕਹਿੰਦਾ ਕਮੈਂਟ ਬੰਦ ਕਰ ਦੋ। ਵੀ ਬਾਈ ਕਰ ਦੂੰਗਾ, ਫਿਰ ਮੈਂ ਬਲੌਕ ਕਰ ਦੂੰ ਤੈਨੂੰ ਜੇ ਤੂੰ Video ਕਾਲ 'ਚ ਨਹੀਂ ਆਉਂਦਾ। ਜੇ ਤੈਨੂੰ ਆਖਿਆ Video ਕਾਲ ਹੈਗੀ ਹੈ, ਜੇ ਤੂੰ ਗੱਲ ਕਰ ਸਾਡੇ ਨਾਲ ਫਿਰ, ਠੀਕ ਹੈ ਕਿ ਨਹੀਂ? ਬਾਈ ਕਹਿੰਦਾ ਕਮੈਂਟ ਸਵਾਲ ਪੁੱਛਣ ਤੇ ਬਾਈ ਯਾਰ Video ਕਾਲ ਵੀ ਗੱਲ ਕਰਨ ਵਾਸਤੇ ਬਣੀ, ਫਿਰ ਇਸ ਗੱਲ ਤੇ ਆ ਜਾ, ਮੈਂ ਇਸ ਪਾਸੇ ਆਇਆ ਨਾ। ਕਮੈਂਟ ਤਾਂ ਤੂੰ ਬੜੇ ਕੀਤੇ, ਮੈਂ ਬੜੇ ਤੈਨੂੰ ਜਵਾਬ ਦਿੱਤੇ ਅੱਜ ਤੱਕ। ਮੈਂ ਤਾਂ ਤੈਨੂੰ ਹੁਣ ਹੀ ਆਖਿਆ ਵੀ Video ਕਾਲ 'ਚ ਆ ਜਾ, ਫਿਰ ਤੂੰ ਆਉਂਦਾ ਨਹੀਂ। ਹੂੰ ਮੈਂ ਤੇਰੀ ਗੱਲ ਨਾਲ ਸਹੀ ਸਹਿਮਤ ਹਾਂ। ਜੇ ਜੇ ਕਮੈਂਟਾਂ 'ਚ ਸਵਾਲ ਪੁੱਛਣ ਲਈ ਬਣਿਆ ਤੇ Video ਕਾਲ ਫਿਰ ਕਾਹਦੇ ਵਾਸਤੇ ਬਣੀ ਆ ਦੱਸ? ਹੈਂ, ਦੋ ਬੰਦੇ ਨਾਲ ਜੁੜ ਜਾਂਦੇ, ਇੱਕ ਜੁੜ ਜਾਣਾ, ਬਸ ਆਹਮਣੇ ਸਾਹਮਣੇ ਗੱਲ ਕਰਦੇ ਆ, ਅੱਖ 'ਚ ਅੱਖ ਪਾ ਕੇ ਗੱਲ ਕਰਦੇ ਆ ਆਪਾਂ, ਹੈਂ, ਸਗੋਂ ਫਾਇਦਾ। ਮੈਂ ਤਾਂ ਆਹ ਗੱਲ ਆ ਨਾ ਭਰਾਵਾ ਤੈਨੂੰ, ਗਾਂਹ ਮਰਜ਼ੀ ਤੇਰੀ ਭਰਾਵਾ, ਆਪਾਂ ਤੇਰੇ ਨਾਲ ਲੜਨਾ ਥੋੜਾ ਹੁਣ। ਲੈ ਰੋਮੀ ਆ ਗਿਆ ਭਰਾਵਾ। ਰੋਮੀ ਆਂਦਾ ਮੂੰਹ ਦੇ ਪੈਸੇ ਲੱਗਦੇ ਨੇ। ਰੋਮੀ ਐ ਨਾ ਕਰ ਯਾਰ ਭਰਾਵਾ, ਹੁਣ ਹੁਣ ਤੂੰ ਪੈਸੇ ਦੱਸ। ਹੈਂ, ਹੁਣ ਤੂੰ ਆਨਾ ਪੈਸੇ ਲੱਗਦੇ ਨੇ ਮੂੰਹ ਵਿਖਾਈ ਦੇ। ਲਾਈਵ ਤੁਸੀਂ ਆਏ ਜੇ ਤਕੇਲ ਜੀ, ਜਵਾਬ ਹੀ ਅਸੀਂ ਦਵਾ ਦੇਣੇ ਤੇ ਤੂੰ ਆ ਜਾ ਮੋਰਿਆ, ਦੱਸ ਤੈਨੂੰ ਕਿਹੜਾ ਚੁੰਡੀਆਂ ਵੱਢਦੇ ਆਂ ਅਸੀਂ ਅਰਜਨਾ? ਕੁਛ ਨਹੀਂ ਕਹਿੰਦੇ ਅਰਜਨਾ ਤੈਨੂੰ, ਤੈਨੂੰ ਕੁਛ ਨਹੀਂ ਕਹਿੰਦੇ ਅਸੀਂ, ਤੈਨੂੰ ਕਿਹੜਾ ਕੋਈ ਕਹਿਣਾ ਯਾਰ, ਤੂੰ ਡਰਦਾ ਕਿਹੜੀ ਗੱਲੋਂ ਪਿਆ ਦੱਸ? ਹਾਂ ਦਿਨੇਸ਼ ਕਪੂਰ ਆ ਜਾ।
ਹਾਂਜੀ।
ਅਰਜਨ ਵੈਲੀ ਨੂੰ ਕਿਹਾ ਕਿ ਆਇਆ ਯਾਰ ਤੂੰ ਲਾਈਵ ਦੇ ਵਿੱਚ ਆਇਆ, ਲਾਈਵ 'ਚ ਕਿਉਂ ਨਹੀਂ ਆਂਦਾ?
ਨਹੀਂ ਆਉਂਦਾ ਯਾਰ, ਮੈਂ ਤਾਂ ਬੜਾ ਆਖੀ ਜਾਂਦਾ, ਮਿੰਤ ਕੱਢੀ ਜਾਂਦਾ, ਹੁਣ ਆਪਾਂ ਕੀ ਕਹਿ ਸਕਦੇ ਆ।
ਉਹਨੂੰ ਕਿਹਾ ਤੂੰ ਇੰਨੀਆਂ ਗੱਲਾਂ ਪੁੱਛਦਾ ਪਿਆ ਵਾ, ਲੋਕਾਂ ਨੂੰ ਸੰਗਤ ਨੂੰ ਵੀ ਪਤਾ ਲੱਗੇ ਨੇ ਕਿ ਹਾਂ ਯਾਰ ਕੋਈ ਬੰਦਾ ਹੈਗਾ ਜਿਹੜਾ ਸਵਾਲ ਪੁੱਛਦਾ ਪਿਆ ਵਾ। ਫਿਰ ਕਦੋਂ ਤੂੰ ਫੇਕ ਆਈਡੀਆਂ ਤੇ ਕਰੀ ਨਾਲ ਗੱਲ ਵੀ ਨਹੀਂ ਕਰਦਾ।
ਬਿਲਕੁਲ ਬਿਲਕੁਲ। ਗੱਲ ਕਰਦਾ ਨਹੀਂ ਨਾ, ਮੈਂ ਤਾਂ ਉਹਦੀ ਅੱਗੇ ਮੈਂ ਕਿਹਾ ਯਾਰ ਤੂੰ ਲਾਈਵ ਚ ਆ ਜਾ ਦੱਸ, ਨਹੀਂ ਤਾਂ ਫਿਰ ਫੇਕ ਆਈਡੀ ਆ ਮੰਨ ਜਾ, ਜੇ ਤੂੰ ਲਾਈਵ ਚ ਨਹੀਂ ਵੀਡੀਓ ਕਾਲ ਚ ਆਉਂਦਾ ਤਾਂ।
ਹੋਰ ਆਪ ਤੁਹਾਡੇ ਆਪ ਤੁਹਾਡੇ ਬੰਦੇ ਦਾ ਫੇਕ ਆਈਡੀ ਦੇਖ ਕੇ ਕਹਿੰਦੇ ਆ ਕਿ ਅਸੀਂ ਗੱਲ ਨਹੀਂ ਕਰਿਆ ਕਰਨੀ, ਜਵਾਬ ਨਹੀਂ ਦਿਆ ਕਰਨਾ, ਤੇ ਤੁਸੀਂ ਇਧਰੋਂ ਜਵਾਬ ਭਾਲਦੇ ਹੋ।
ਜਗਰੋਸ਼ਨ ਸਿੰਘ ਬੱਲੇ ਵਾਹ, ਜਗਰੋਸ਼ਨਾ ਕਰਦੇ ਸ਼ੇਰ ਜਗਰੋਸ਼ਨਾ। ਇਹ ਪਤਾ ਨਹੀਂ ਕਿਹਨੂੰ ਧਰਨਾ ਹੀ ਲਵਾਉਣ ਦੇ, ਚਲੋ ਕੋਈ ਨੀ ਇਹਨੂੰ ਲਾ ਲੈਂਦੇ ਧਰਨਾ। ਏਕਮ ਸਿੰਘ ਕੀ ਹਾਲ ਆ ਤੇਰੇ?
ਇਹਨਾਂ ਕੋਲ ਉਹ ਤੁਸੀਂ ਤਾਂ ਕੁਝ ਕਰਨਾ ਨਹੀਂ ਤੇ ਲੋਕਾਂ ਨੂੰ ਭੜਕਾਈ ਜਾਓ ਬਸ, ਧਰਨੇ ਲਾ ਲਓ, ਉਹ ਕਰ ਲਓ, ਕੋਈ ਗੱਲ ਨਹੀਂ, ਸੱਚ ਦੀ ਆਵਾਜ਼ ਹੈ, ਸੱਚ ਨਹੀਂ ਬਾਹਰ ਆਊਗਾ, ਤੁਹਾਡੇ ਸਾਹਮਣੇ ਬਾਹਰ ਆਊਗਾ।
ਪਹਿਲਾਂ ਪਹਿਲਾਂ ਲੈ ਜਗਰੋਸ਼ਨ ਸਿੰਘ ਦਾ ਮਰ ਜਾਣਾ ਲਾਈਵ ਬੈਠਾ ਹੋਰ।
ਹੋਰ
ਠੀਕ ਆ ਠੀਕ ਆ। ਪਤਾ ਨਹੀਂ ਕਹਿੰਦਾ ਪਹਿਲਾਂ ਸ਼ੀਰਾ ਬਰਾੜ ਹੈ, ਸ਼ੀਰਾ ਬਰਾੜ ਕਿਹੜਾ ਕਿਹੜਾ ਸ਼ੀਰੇ ਬਰਾੜ ਦੀ ਗੱਲ ਕਰਦਾ ਇਹ?
ਇਹਨਾਂ ਨੂੰ ਸ਼ੀਰਾ ਬਰਾੜ ਹੀ ਰਾਤ ਨੂੰ ਚੇਤੇ ਆਉਂਦਾ ਰਹਿੰਦਾ, ਦਿਨ ਰਾਤ ਉਹੀ ਇਹਦੇ ਸੁਪਨੇ 'ਚ ਪਿਆ, ਸ਼ੀਰਾ ਬਰਾੜ ਸ਼ੀਰਾ ਬਰਾੜ। ਤੇ ਤਿੰਨ ਯਾਰ ਆ ਉਹ ਰਣਜੋਤ ਵੀ ਕਰਦਾ ਰਹਿੰਦਾ ਸ਼ੀਰਾ ਬਰਾੜ, ਉਹ ਰਵੀ ਵੀ ਸ਼ੀਰਾ ਬਰਾੜ ਕਰਦਾ ਰਹਿੰਦਾ, ਸ਼ੀਰਾ ਬਰਾੜ ਸ਼ੇਰਾ ਬਰਾੜ ਸ਼ੇਰਾ ਬਰਾੜ।
ਇਹ ਪਤਾ ਨਹੀਂ ਕਿਹੜਾ ਯਾਰ, ਆਪਾਂ ਨੂੰ ਤਾਂ ਪਤਾ ਨਹੀਂ ਕਿਹੜਾ ਯਾਰ, ਹੁਣ ਕੋਈ ਆਪਾਂ ਨੂੰ ਤਾਂ ਪਤਾ ਨਹੀਂ ਕਿਹੜਾ ਸ਼ੀਰਾ ਬਰਾੜ ਦੀ ਗੱਲ ਕਰਦੇ ਆ ਭਰਾਵਾ ਇਹ ਹੁਣ।
ਹੋਰ ਸੁਣਾਓ ਉਸਤਾਦ, ਕੀ ਚੱਲਦਾ ਹੋਇਆ ਬਾਬਾ ਜੀ ਫਿਰ?
ਮੈਂ ਵਧੀਆ, ਮੈਂ ਮੈਂ ਨਾ ਨਜ਼ਾਰੇ ਆ ਵਾ, ਮੋਟਰ ਤੇ ਬੈਠਾ ਅੱਜ, ਅੱਜ ਨਹਿਰ ਤੇ ਨਹੀਂ ਗਿਆ, ਮੈਂ ਕਿਹਾ ਅੱਜ ਬਾਹਰ ਬੈਨੇ ਯਾਰ, ਅੱਜ ਗਰਮੀ ਬੜੀ ਯਾਰ ਸੱਜਣਾ ਅੱਜ ਤਾਂ ਯਾਰ।
ਗਰਮੀ ਇੱਧਰ ਵੀ ਬਹੁਤ ਹੈ ਯਾਰ।
ਮੀਂਹ ਮੂੰਹ ਆਇਆ ਹੀ ਨਹੀਂ ਯਾਰ, ਮੌਸਮ ਠੰਡਾ ਠੰਡਾ ਹੋਵੇ ਤੇ ਚੱਲ ਇਹਨੇ ਨਾਲ ਸੌਖਾ ਹੋ ਜਾਂਦਾ ਕੰਮ ਆ। ਵਧੀਆ ਜਗਰੋਸ਼ਨ, ਵਧੀਆ ਠੀਕ ਆ ਜਗਰੋਸ਼ਨਾ, ਠੀਕ ਆ, ਤੂੰ ਸੁਣਾ ਠੀਕ ਹੈ?
ਆ ਰੋਮੀ ਕਹਿੰਦਾ ਚੌਲ ਯਾਦ ਖਾਣੀ, ਉਹ ਬੱਲੇ, ਮਤਲਬ ਜੋ ਚੀਜ਼ਾਂ ਰੋਮੀ ਤੇਰੇ ਅੰਦਰ ਹੈਗੀਆਂ ਵਾ ਉਹ ਸਾਰੀਆਂ ਸਮਝਦਾ ਤੂੰ, ਲੋਕਾਂ ਵਿੱਚ ਹੈਗੀਆਂ ਵਾ। ਹੈਂ ਤੂੰ ਇਟਲੀ ਦੇ ਵਿੱਚ ਜੋ ਚੌਲ ਖਾਂਦਾ ਰਹਿੰਦਾ ਤੇ ਅਸੀਂ ਵੀ ਉਹੀ ਖਾਂਦੇ ਰਹਿੰਦੇ ਆ।
ਰੋਮੀ ਰੋਮੀ ਤੂੰ ਦੱਸ, ਤੂੰ ਸਾਨੂੰ ਕਹਾ ਚਾਵਲ ਖਾਣੇ ਨੇ, ਚਾਵਲ ਵੀ।
ਰੋਮੀ ਨੂੰ ਲਾਈਵ ਚ ਲੈ, ਰੋਮੀ ਤਾਂ ਲਾਈਵ ਆ ਸਕਦਾ, ਉਹ ਰੋਮੀ ਤਾਂ ਲਾਈਵ ਦੇ ਵਿੱਚ ਆ ਸਕਦਾ, ਰੋਮੀ ਨੂੰ ਲੈ ਲੈ।
ਹਾਂ
ਵੱਡਾ ਪੰਜਾਬੀ ਬਣਿਆ ਫਿਰਦਾ, ਕਹਿੰਦਾ ਆਜਾ ਪੰਜਾਬੀ ਆਜਾ,
ਉਹ ਇੱਧਰੋਂ ਐਡ ਨਹੀਂ ਹੁੰਦਾ ਪਿਆ ਯਾਰ, ਉਹ ਹੁੰਦਾ ਨਹੀਂ ਪਿਆ ਯਾਰ, ਉਹ ਨਹੀਂ ਹੁੰਦਾ ਪਿਆ ਇੱਧਰੋਂ, ਪਤਾ ਨਹੀਂ ਕੀ ਚੱਕਰ ਆ।
ਇਹਨੂੰ ਲੈ ਰੋਮੀ ਨੂੰ ਲੈ ਲੈ।
ਅਰਜਨ ਵੈਲੀ ਅਸੀਂ ਤਾਂ ਪ੍ਰਦੇਸ਼ ਬੈਠੇ ਆਂ, ਤੁਸੀਂ ਧੱਕੇ ਦੇ ਖਿਲਾਫ ਧਰਨਾ ਲਾ ਦਿਓ, ਅਸੀਂ ਤਾਂ ਲਾ ਹੀ ਦੇਣਾ। ਅਰਜਨਾ ਅਰਜਨ ਤੈਨੂੰ ਅਰਜਨਾ ਤੈਨੂੰ ਪੁੱਛਣਾ ਥੋੜਾ ਭਰਾਵਾ ਕਿ ਤੇਰੇ ਸਾਈਨ ਕਰਾਉਣੇ ਆ ਵੀ ਹੁਣ ਅਸੀਂ ਆ ਕੋਈ ਕਰੀਏ ਕਿ ਨਾ ਕਰੀਏ। ਲੈ ਦੱਸ, ਫੇਕ ਅਰਜਨ ਨੇ ਫੇਕ ਆਈਡੀ।
ਯਾਰ ਇਹ ਪਤਾ ਕੀ ਹੈ ਆਪਣਾ ਬਾਬਾ ਜੀ, ਗੱਲ ਸੁਣਦਾ ਜੀ, ਮੈਂ ਗੱਲ ਦੱਸਣ ਲੱਗਾ। ਇਹ ਉਹ ਬੰਦੇ ਆ ਜਿਹੜੇ ਬਾਹਰ ਬੈਠੇ ਨਾ ਸਿਰਫ ਪੰਜਾਬ ਦੇ ਲੋਕਾਂ ਨੂੰ ਭੜਕਾਉਂਦੇ ਆ ਕਿ ਤੁਸੀਂ ਇਹ ਕਰੋ, ਤੁਸੀਂ ਇਹ ਕਰੋ।
ਹੂੰ
ਆਪ ਇਹਨਾਂ ਨੇ ਕਦੀ ਡੱਖਾ ਤੱਕ ਨਹੀਂ ਤੋੜਿਆ ਇਹਨਾਂ ਨੇ, ਆਪ ਇਹਨਾਂ ਨੇ ਕੋਈ ਕੀੜੀ ਤੱਕ ਨਹੀਂ ਮਾਰੀ, ਇਹਨਾਂ ਨੇ ਕਿਸੇ ਵਾਸਤੇ ਗੱਲ ਨਹੀਂ ਕੀਤੀ ਕਦੀ, ਇਹਨਾਂ ਨੇ ਉਹ ਨਹੀਂ ਕਿਹਾ।
ਹੂੰ ਹੂੰ
ਇਹਨਾਂ ਨੂੰ ਪਤਾ ਵਾ ਜੇ ਅਸੀਂ ਕੁਝ ਕਰਾਂਗੇ, ਜੇ ਸਾਡੇ ਘਰ ਦੇ ਇੱਥੇ ਇੰਡੀਆ 'ਚ ਬੈਠੇ ਆ ਉਹਨਾਂ ਨੂੰ ਮੁਸੀਬਤ ਆ ਜਾਣੀ ਆ। ਇਹ ਡਰਦੇ ਆ ਆਪ ਲੋਕ, ਤੇ ਜਿਹੜਾ ਬੰਦਾ ਕਰਦਾ ਵਾ ਉਹਨੂੰ ਭੜਕਾਉਣਗੇ, ਉਹਨੂੰ ਗਲਤ ਬੋਲਣਗੇ। ਇਹ ਉਹ ਲੋਕ ਆ, ਇਹ ਇੰਡੀਆ ਦੇ ਵਿੱਚ ਬੈਨ ਆ ਇਹ, ਤੇ ਇਹਨਾਂ ਨੂੰ ਪਤਾ ਅਸੀਂ ਇੰਡੀਆ ਦੇ ਵਿੱਚ ਆ ਨਹੀਂ ਸਕਦੇ, ਪੰਜਾਬ ਦੀ ਧਰਤੀ 'ਚ ਆ ਨਹੀਂ ਸਕਦੇ, ਤੇ ਅਸੀਂ ਬਾਹਰ ਬੈਠੇ ਬੋਲੀ ਜਾਓ, ਬਸ ਸਾਡੀ ਗੱਲਾਂ ਵਿੱਚ ਲੋਕ ਆ ਜਾਣ ਤੇ ਬਸ ਇੱਥੇ ਮਾਹੌਲ ਖਰਾਬ ਹੀ ਹੋਵੇ ਪੰਜਾਬ ਦੇ ਵਿੱਚ, ਕਦੀ ਚੰਗਾ ਨਾ ਹੋਵੇ।
ਹੂੰ ਬਿਲਕੁਲ ਬਿਲਕੁਲ। ਮੈਂ ਅਰਜਨ
ਇਹ ਉਹ ਲੋਕ ਹੈ।
ਨਹੀਂ ਅਰਜਨ ਵੈਲੀ ਨੂੰ ਤਾਂ ਮੈਂ ਹਿਸਾਬ ਲਾ ਲਾ ਫੇਕ ਆਈਡੀ ਬਈ Video ਕਾਲ ਚ ਹੀ ਨਹੀਂ ਆ ਜੇ Video ਕਾਲ ਚ ਮੈਂ ਮੰਨ ਜਾਂਦਾ ਵੀ ਬਿਲਕੁਲ ਸੱਚਾ ਸਿੱਖ ਹੈ ਜਦੋਂ ਕਿਉਂਕਿ ਜਦੋਂ ਮੈਂ ਦੋ ਤਿੰਨ ਵਾਰਾਂ ਵੇਖ ਲਿਆ ਤੇ ਪਹਿਲੇ ਦਿਨ ਤਾਂ ਟਰੱਕ ਚਲਾਉਂਦੇ, ਮੈਂ ਟਰੱਕ ਚਲਾਉਣਾ ਕਮੈਂਟ ਕਰੀਗਾ ਟਰੱਕ ਚਲਾਉਂਦਾ।
ਅਸੀਂ ਤਾਂ ਕਹਿ ਰਹੇ ਆ ਆ ਜਾ ਆ ਮੈਨੂੰ ਮੇਰੀ ਗੱਲ ਸੁਣੋ, ਅਸੀਂ ਲਾਈਵ ਚ ਆਏ ਆ, ਧਰਤੀ ਤਕੇਲ ਵੀਰ ਨੇ ਮੈਨੂੰ ਲਿੱਤਾ ਲਾਈਵ ਦੇ ਵਿੱਚ, ਕਿਉਂ ਲਿੱਤਾ? ਸਾਹਮਣੇ ਆਏ ਆ, ਆਪਣੀ ਆਈ ਰੀਅਲ ਆਈਡੀ ਹੈ, ਤੂੰ ਮਰਦ ਦਾ ਬੱਚਾ ਹੈਗਾ, ਆ ਜਾ ਸਾਹਮਣੇ ਗੱਲ ਕਰ।
ਨਹੀਂ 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 ਆਉਂਦਾ ਨਹੀਂ ਬਈ, ਇਹ ਨਹੀਂ
ਫੇਕ ਆਈਡੀ ਦੇ ਵਿੱਚ ਤੂੰ ਲੱਗਾ ਕਮੈਂਟ ਕਰਨ, ਇਹ ਤਾਂ ਜਨਾਨੀਆਂ ਵਾਲੇ ਕੰਮ ਹੁੰਦੇ ਜਿਹੜੇ ਚੁਗਲੀਆਂ ਨਹੀਂ ਕਰਦੇ ਹੁੰਦੇ, ਉਹ ਕੰਮ ਤੇਰੇ।
ਆਉਂਦਾ। ਚਲੋ ਕੋਈ ਨਹੀਂ, ਕਰ ਕਰਨ ਦੋ ਨਜ਼ਾਰੇ ਲੈਣ ਦੋ, ਕੋਈ ਚੱਕਰ ਨਹੀਂ, ਕਰਨ ਦੋ ਜਿਹੜਾ ਕੋਈ ਕਰਦੇ।
ਅੱਛਾ ਬਾਬਾ ਜੀ, ਹੁਣ ਇੰਨਾ ਕੁ ਹੋ ਰਿਹਾ ਨਾ ਆਪਣੇ ਪੰਜਾਬੀ, ਜਿੱਦਾਂ ਕਹਿੰਦੇ ਨੇ ਸਿੱਖ ਸਿੱਖ ਨੂੰ ਹੀ ਮਾਰਦਾ, ਬਾਕੀ ਉਹੀ ਤੁਹਾਡੀ ਕੌਮ ਦੇ ਵਿੱਚ ਸਭ ਤੋਂ ਜ਼ਿਆਦਾ ਇਹੀ ਕੰਮ ਹੈ।
ਠੀਕ ਹੈ ਨਾ।
ਮੈਂ ਇਹੀ ਦੇਖਿਆ ਵਾ ਤੁਹਾਡੇ ਆਪਣੇ ਬੰਦੇ ਤੁਹਾਨੂੰ ਆਪਣੇ ਇੰਨਾ ਕੁ ਹੇਟ ਕਰਦੇ ਆ, ਦੁੱਖ ਪਹੁੰਚਾਉਂਦੇ ਆ, ਜਿਹਦੇ ਵਜ੍ਹਾ ਨਾਲ ਮੁਸੀਬਤਾਂ ਹੀ ਪਈ ਰਹਿੰਦੀ ਆ, ਹੋਰ ਕੁਛ ਨਹੀਂ। ਇਹਦੇ ਕਰਕੇ ਆਪਣੇ ਪੰਜਾਬ ਦੇ ਵਿੱਚ ਨਾ ਕੋਈ ਚੰਗਾ ਕੰਮ, ਕੋਈ ਭਲੇ ਵਾਲਾ ਕੰਮ ਨਹੀਂ ਹੋ ਰਿਹਾ ਜਿਹਦੇ ਨਾਲ ਆਪਣੇ ਮਾਹੌਲ ਸਹੀ ਹੋਵੇ ਪੰਜਾਬ 'ਚ।
ਹੂੰ ਉਹ ਹੈਗੇ ਭਰਾ ਸਾਡੇ ਆਪਦੇ ਹੀ ਹੈਗੇ ਆ।
ਉਹ ਦੇਖਿਆ ਨਹੀਂ ਕੱਲ ਕੱਲ ਮੰਡ ਕਿੰਨੀ ਬਕਵਾਸ ਕਰਦਾ ਪਿਆ ਸੀਗਾ, ਕਿੰਨੀ ਉਹਦੇ ਨਾਲ ਦੇਖ ਲਓ ਕੁੱਤਾ ਵੀ ਭੌਂਕਦਾ ਪਿਆ ਸੀਗਾ, ਉਹਨੂੰ ਇੰਨੀ ਸ਼ਰਮ ਨਹੀਂ। ਦੇਖ ਲੈ ਜਦੋਂ ਮੈਂ ਬਾਹਰ ਖੜ ਕੇ ਮੈਂ ਉਹਨੂੰ ਆਪ ਕਮੈਂਟ ਕਰਿਆ, ਮੈਂ ਕਿਹਾ ਭਰਾਵਾ ਜੇ ਏਦਾਂ ਹੀ Video ਪਾਣੀ ਹੁੰਦੀ ਹੈ ਨਾ, ਕਮਰੇ ਦੇ ਅੰਦਰ ਜਾ ਕੇ ਪਾਇਆ ਕਰ, ਬਾਹਰ ਨਾ ਆਇਆ ਕਰ, ਬਾਹਰ ਤੈਨੂੰ ਦੇਖ ਕੇ ਕੁੱਤੇ ਹੀ ਭੌਂਕਣ ਲੱਗ ਜਾਂਦੇ ਨੇ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਉਹ ਬੰਦਾ ਏਦਾਂ ਦਾ ਬੰਦਾ ਬਾਈ, ਉਹ ਸਿੱਖ ਹੈ ਇੱਕ ਸਿੱਖ, ਅੰਮ੍ਰਿਤਧਾਰੀ ਸਿੱਖ, ਪਰ ਉਹਦੀਆਂ ਜਦੋਂ ਵੀ Video ਆਉਂਦੀ ਹੈ ਨਾ, ਜੈ ਸ਼੍ਰੀ ਰਾਮ, ਜੈ ਰਾਧੇ ਰਾਧੇ, ਉਹਨੇ ਸਤਿ ਸ੍ਰੀ ਸ੍ਰੀ ਅਕਾਲ ਕਦੀ ਕਰਨੀ ਨਹੀਂ, ਸਤਿ ਸ੍ਰੀ ਅਕਾਲ ਕਦੀ ਕਰਨੀ ਨਹੀਂ, ਕਦੀ ਉਹਨੇ ਗੁਰੂਆਂ ਦਾ ਨਾਮ ਨਹੀਂ ਲੈਣਾ, ਕੁਛ ਨਹੀਂ ਕਰਨਾ ਏਦਾਂ ਦਾ ਉਹ ਹੈ ਹੀ ਨਹੀਂਗਾ ਕਿ ਜਿਹੜੇ ਧਰਮ ਦਾ ਤੂੰ ਹੈਗਾ ਪਹਿਲਾਂ ਉਹਦਾ ਸਤਿਕਾਰ ਤਾਂ ਕਰ, ਫਿਰ ਸਾਡੇ ਧਰਮ ਦਾ ਸਤਿਕਾਰ ਕਰ ਲਈ।
ਚਲੋ
ਸਾਡਾ ਹਿੰਦੂ ਬਣਨ ਦਾ ਨਾਟਕ ਕਰਦਾ, ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਕੀ ਹੈ।
ਹਾਂ ਬਿਲਕੁਲ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਜ਼ਰੂਰੀ ਆ, ਵਧੀਆ ਚੰਗੀ ਗੱਲ ਆ ਵੈ।
ਪਰ ਲੇਕਿਨ ਇਹ ਥੋੜੀ ਨਾ ਹੁਣ ਤੁਸੀਂ ਸਿੱਖ ਹੋ ਬਾਈ, ਤੁਸੀਂ ਜੇ ਸ਼ੁਰੂ ਤੋਂ ਮੈਨੂੰ ਇਹੀ ਜੈ ਸ਼੍ਰੀ ਰਾਮ ਰਾਧੇ ਰਾਧੇ ਕਰਦੇ ਰਹੋਗੇ, ਇਹ ਵੀ ਗੱਲ ਸਹੀ ਨਹੀਂ। ਪਹਿਲਾਂ ਤੁਸੀਂ ਆਪਣੇ ਧਰਮ ਦਾ ਜੈਕਾਰਾ ਲਾਓ।
ਹੂੰ ਬਿਲਕੁਲ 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 ਬਿਲਕੁਲ।
ਉਹਨੇ ਕਦੀ ਆਪਣੇ ਧਰਮ ਦਾ ਲਿਆ ਹੀ ਨਹੀਂਗਾ ਕਿ ਹਾਂ ਮੈਂ ਸਿੱਖ ਹਾਂ, ਚਲੋ ਜੋ ਬੋਲੇ ਸੋ ਨਿਹਾਲ। Video ਸ਼ੁਰੂ ਕਰਨ ਤੋਂ ਪਹਿਲਾਂ ਕੁਛ ਤਾਂ ਬੋਲੇ, ਪਰ ਨਹੀਂ, ਉਹ ਕਦੀ ਇੰਨਾ ਕੁਛ ਬੋਲਦਾ ਨਹੀਂ, ਬਸ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹੂੰ
ਸਾਡੇ ਹਿੰਦੂਆਂ ਨੂੰ ਵੀ ਪਤਾ ਉਹਦੀ ਔਕਾਤ ਦਾ ਕਿ ਉਹ ਸਿਰਫ ਇੱਕ ਹਿੰਦੂ ਬਣਨ ਦਾ ਡਰਾਮਾ ਕਰਦਾ ਪਿਆ ਤਾਂ ਜੋ ਉਹਨੂੰ ਬੀਜੇਪੀ ਦੇ ਵਿੱਚ ਪੱਕੀ ਸੀਟ ਮਿਲ ਜਾਵੇ, ਹੋਰ ਕੁਝ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ।
ਫਿਲੌਰ ਨੇੜੇ ਹੈ ਲੁਧਿਆਣੇ, ਦਾਨਿਸ਼ ਕਪੂਰ ਜਾ ਕੇ ਲਾਈਵ ਕਿਉਂ ਨਹੀਂ ਹੋਇਆ? ਮੈਂ ਤਾਂ ਬਾਈ ਲਾਈਵ ਜਿੱਥੇ ਹੋਣਾ ਹੋ ਹੀ ਜਾਣਾ ਵਾ, ਤੂੰ ਆਪਣਾ।